ਆ ਵੀਡੀਓ ਦੇਖਿਓ ਮਾੜੀ ਜਿਹੀ।
अंकल जी, आप लस्सी पीते हो अंकल जी?
हैं?
आप लस्सी पीते हो?
लस्सी?
हाँ जी।
पीते।
पीते हैं अंकल जी। एक बार फिर बल्ले, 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 एक बार कर दो। बल्ले, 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 बल्ले।
ਵੀਡੀਓ ਤੁਸੀਂ ਦੇਖ ਹੀ ਲਈ ਹੋਣੀ। ਉਹ ਸਾਲਿਓ, ਤੁਹਾਡੇ ਵਾਂਗੂ ਮੂਤ ਤਾਂ ਨਹੀਂ ਪੀਂਦੇ ਜਾਨਵਰਾਂ ਦਾ, ਲੱਸੀ ਪੀਂਦੇ ਆ। ਮੂਤ ਤੋਂ ਤਾਂ 100 ਗੁਣਾ ਬੈਟਰ ਆ ਲੱਸੀ। ਮੂਤ ਤਾਂ ਗੰਦ ਮੰਦ ਬਾਹਰ ਕੱਢਣ ਨੂੰ ਹੁੰਦਾ ਸਰੀਰ ਦਾ, ਤੁਸੀਂ ਉਹੀ ਗੰਦ ਮੰਦ ਪੀ ਜਾਂਦੇ ਆ। ਅਸੀਂ ਤਾਂ ਲੱਸੀ ਪੀਂਦੇ ਆ, ਲੱਸੀ 100 ਤਾਕਤ ਹੁੰਦੀ ਲੱਸੀ 'ਚ। ਹਾਂ, ਹੈਗੀ ਆ ਲੱਸੀ, ਤੁਹਾਡੇ ਵਾਂਗੂ ਮੂਤ ਨਹੀਂ ਪੀਂਦੇ ਅੰਧ ਭਗਤ। ਇਹ ਅੰਕਲ ਸ਼ਰੀਫ ਜਿਹਾ ਸੀ ਅੰਕਲ, ਜੇ ਕਿਤੇ ਮੇਰੇ ਵਰਗਾ ਹੁੰਦਾ, ਮੈਨੂੰ ਕਿਹਾ ਹੁੰਦਾ ਨਾ, ਮਾਰ ਮਾਰ ਥੱਪੜ ਦੇਣਾ ਸੀ ਮੂੰਹ ਸੁਜਾ। ਕਾਕਾ, ਤੁਸੀਂ ਪੰਜਾਬ 'ਚ ਹੀ ਰਹਿ ਕੇ ਸਿੱਖਾਂ ਨੂੰ ਬਦਨਾਮ ਕਰੀ ਜਾਂਦੇ, ਸਿੱਖਾਂ ਦਾ ਮਜ਼ਾਕ ਉਡਾਈ ਜਾਂਦੇ। ਇਹ ਭਈਆ ਰਹਿੰਦਾ ਆ ਲੁਧਿਆਣੇ, ਇਹ ਲੁਧਿਆਣੇ ਰਹਿ ਕੇ ਇਹਨੂੰ ਦੇਖ ਲਓ ਕੋਈ ਡਰ ਭੈ ਨਹੀਂ, ਇਹ ਮਜ਼ਾਕ ਉਡਾਈ ਜਾਂਦਾ ਸਿੱਖਾਂ ਦੇ। ਲੁਧਿਆਣੇ ਵਿੱਚ ਹੈਗੇ ਸਾਰੇ ਭਈਆ ਦਾ ਕਬਜ਼ਾ, ਤਾਂ ਇਹਨਾਂ ਨੂੰ ਡਰ ਨਹੀਂ। ਤੇ ਕੋਈ ਆਪਣੇ ਪੰਜਾਬੀ ਸਿੱਖ ਦੀ ਹਿੰਮਤ ਨਹੀਂ ਕਿ ਲੁਧਿਆਣੇ ਜਾ ਕੇ ਭਈਏ ਨੂੰ ਹੱਥ ਪਾ ਲਈਏ, ਤਾਂ ਇਹਨਾਂ ਨੂੰ ਡਰ ਨਹੀਂ ਕੋਈ। ਇਹ ਹੱਲੇ ਵੀ ਵੀਡੀਓ ਪਾਈ ਜਾਂਦਾ, ਦੇਖੋ, ਇਹਨੂੰ ਕੋਈ ਡਰ ਨਹੀਂ, ਇਹ ਲੁਧਿਆਣੇ ਰਹਿੰਦਾ, ਲੁਧਿਆਣੇ 'ਚ ਰਹਿ ਕੇ ਕਿਵੇਂ ਸਿੱਖਾਂ ਦਾ ਮਜ਼ਾਕ ਉਡਾਈ ਜਾਂਦਾ। ਚਲੋ ਮਜ਼ਾਕ ਇੱਕ ਅਲੱਗ ਚੀਜ਼ ਹੁੰਦੀ ਆ, ਪਰ ਇਹ ਟਰੋਲ ਬਣਾਉਂਦੇ ਆ, ਟਰੋਲ ਕਰਦੇ ਸਿੱਖਾਂ ਨੂੰ। ਤੇ ਇਹਨਾਂ ਨੂੰ ਦੇਖ ਕੇ ਬਾਕੀ ਵੀ ਕਰਦੇ ਆ, ਤਾਂ ਹੀ ਕਮੈਂਟ 'ਚ ਲੋਕੀ ਲੱਸੀ ਲੱਸੀ ਕਰਦੇ ਆ, ਇੱਦਾਂ ਦਿਆਂ ਨੂੰ ਦੇਖਦੇ ਆ, ਟਰੋਲ ਬਣਾਉਂਦੇ ਸਿੱਖਾਂ ਦਾ। ਸਾਡੀਆਂ ਇਹ ਹਰਕਤਾਂ ਕਰਕੇ ਤੁਸੀਂ ਸਾਡੇ ਤੋਂ ਗਾਲਾਂ ਸੁਣਦੇ ਆ, ਫਿਰ ਤੁਸੀਂ ਕਹਿੰਦੇ ਸਿੱਖ ਸਹੀ ਨਹੀਂ ਹੈਗੇ। ਸੁਧਰ ਜਾਓ। ਬਾਕੀ ਤੁਹਾਡੇ ਨਾਲ ਸਾਡਾ ਕੋਈ ਵਿਤਕਰਾ ਨਹੀਂ ਹੈਗਾ, ਬਸ ਹਰਕਤਾਂ ਸਹੀ ਕਰੋ ਆਪਣੀਆਂ। ਬਾਕੀ ਜਿਹੜੇ ਜਿਹੜੇ ਚਾਹੁੰਦੇ ਭਈਏ ਦੀ ਸਰਵਿਸ ਹੋਵੇ ਨਾ, ਸਾਰੇ ਜਾਣੇ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਜੋ ਇਹ ਭਈਏ ਦੀ ਸਰਵਿਸ ਹੋ ਸਕੇ। ਆਹ ਸਕਰੀਨ ਤੇ ਆਈਡੀ ਇਹਦੀ ਦੇ ਦਿੱਤੀ ਆ ਮੈਂ, ਕਰੋ ਸਰਵਿਸ ਇਹਦੀ।